السلام علیکم اینڈ ست سری اکال۔
کداں حال چال اے ਮੇਰੇ ਵੀਰਾਂ ਦਾ، ਭੈਣ ਭਰਾਵਾਂ ਦਾ؟ ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਦੀ ਜਿਹੜੀ ਸਾਨੂੰ ਵੀਡੀਓ ਭੇਜੀ ਗਈ ਐ ਨਾ ਚੜ੍ਹਦੇ ਪੰਜਾਬ ਚੋਂ, ਉਹਨਾਂ ਨੇ ਕਿਹਾ ਜੀ bhai gurpartap singh padam ਜੀ ਨੇ, ਉਹਨਾਂ ਨੇ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਬਾਰੇ ਕੋਈ ਗੱਲਾਂ ਦੱਸੀਆਂ ਨੇ, ਉਹ ਤੁਸੀਂ ਜ਼ਰੂਰ ਸੁਣਿਓ।
ਕਲਾ ਵਿੱਚ ਰੱਖੇ।
ਤੇ ਚਲੋ ਪਹਿਲੇ ਵੀਡੀਓ ਵੇਖ ਲੈਂਦੇ ਆ, ਫਿਰ ਇਸ ਦੇ ਉੱਤੇ
ਗੱਲਬਾਤ ਕਰਦੇ ਆ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਨੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਕਰ ਲਓ ਪ੍ਰੈਸ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਕਰੋ।
ਇਹ ਲਓ ਫੜੋ ਜੀ।
ਆਪਣੀ ਮਨ ਬਿਰਤੀ ਇਕਾਗਰ ਕਰਕੇ ਦਿੱਲੀ ਦੇ ਗੁਰਦੁਆਰੇ ਨਾ ਬੰਗਲਾ ਸਾਹਿਬ ਚ ਲੈ ਜਾਓ। ਬੰਗਲਾ ਸਾਹਿਬ ਦੇ ਨਿਸ਼ਾਨ ਸਾਹਿਬ ਦੇ ਉੱਤੇ ਨਾ ਇੱਕ ਬਾਜ ਬੈਠਾ ਵਾ ਕੇ ਥੜੇ ਦੇ ਉੱਤੇ, ਤੇ ਲੋਕੀ ਬਾਜ ਵੇਖਣ ਆਏ ਆ। ਉਹ ਬਾਜ ਇੱਥੇ ਪੰਜਾਬ ਦੇ ਪਿੰਡਾਂ 'ਚ ਵੀ ਉੱਡਦਾ ਫਿਰਦਾ ਸੀ। ਇਹ 84 ਤੋਂ ਜੂਨ ਤੋਂ ਬਾਅਦਾਂ ਦੀ ਗੱਲ ਆ, ਜਦੋਂ ਆਮ ਬਜ਼ੁਰਗਾਂ ਦੀ ਜ਼ਬਾਨ ਉੱਤੇ ਇੱਕ ਸ਼ਬਦ ਹੈਗਾ ਸੀ ਕਿ ਗੁਰੂ ਗੋਬਿੰਦ ਸਿੰਘ ਦਾ ਬਾਜ ਉੱਡਦਾ ਫਿਰਦਾ। ਆਓ ਅਜਨਾਲੇ ਦੇ ਲਾਗੇ ਨਾ ਪਿੰਡ ਚਮਿਆਰੀ ਆ, ਜਦੋਂ ਆਪਾਂ ਫਤਿਹਗੜ੍ਹ ਚੂੜੀਆਂ ਨੂੰ ਜਾਈਏ ਨਾ, ਪੱਕਾ ਸ਼ਹਿਰ ਵੀ ਕਹਿ ਦਿੰਦੇ ਆ, ਚਮਿਆਰੀ ਵੀ ਕਹਿ ਦਿੰਦੇ ਆ। ਰੋਡ ਦੇ ਉੱਤੇ ਗੁਰਦੁਆਰਾ ਬਾਜ ਸਾਹਿਬ ਬਣਿਆ ਵਾ। ਉਹ ਬਾਜ ਮਾਝੇ ਦੇ ਪਿੰਡਾਂ 'ਚ ਵੇਖਿਆ ਗਿਆ ਸੀ ਤੇ ਕੋਈ ਉਹਨੂੰ ਸ਼ੱਕ ਨਾ ਵੇਖੇ, ਕੋਈ ਉਹਨੂੰ ਦੂਜੇ ਤਰੀਕੇ ਨਾਲ ਵੇਖੇ। ਲੋਕਾਂ ਦੀ ਜ਼ੁਬਾਨ ਉੱਤੇ ਇੱਕ ਸ਼ਬਦ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਈ ਸੇਵਾ ਲੈਣ ਨੂੰ ਫਿਰਦੇ ਆ। ਉਹ ਬਾਜ ਨਾ ਦਿੱਲੀ ਦੇ ਗੁਰਦੁਆਰੇ ਬੰਗਲਾ ਸਾਹਿਬ ਵੇਖਿਆ ਗਿਆ, ਜਿੱਥੇ ਲੋਕੀ ਹੋਰ ਵੀ ਵੇਖਣ ਆਏ ਨਾ, ਉਹਨਾਂ ਵਿੱਚ ਇੱਕ ਸਰਦਾਰ ਖਲੋਤਾ ਵਾ, ਉਹਦਾ ਨਾਮ ਆ ਸਰਦਾਰ ਕੇਹਰ ਸਿੰਘ। ਸਰਦਾਰ ਕੇਹਰ ਸਿੰਘ ਨੇ ਵੀ ਬਾਜ ਵੇਖਿਆ। ਸ਼ਾਮਾਂ ਨੂੰ ਘਰ ਆ ਕੇ ਰਹਿਰਾਸ ਦਾ ਪਾਠ ਕਰਦਾ ਸੀ, ਜਾਂ ਕੇਹਰ ਸਿੰਘ ਦੇ ਘਰ ਦਾ ਬੂਹਾ ਖੜਕਿਆ। ਉਹਦੀ ਘਰ ਵਾਲੀ ਨੇ ਬੂਹਾ ਖੋਲ੍ਹਿਆ ਤੇ ਸਾਹਮਣੇ ਦਿੱਲੀ ਪੁਲਿਸ ਦਾ ਇੰਸਪੈਕਟਰ ਖਲੋਤਾ ਵਾ। ਇਹਦਾ ਨਾਮ ਆ ਬੇਅੰਤ ਸਿੰਘ। ਇਹਦਾ ਪਿੰਡ ਆ ਮਲੋਆ, ਮਲੋਆ ਪਿੰਡ ਆ ਚੰਡੀਗੜ੍ਹ ਦੇ ਲਾਗੇ। ਬੇਅੰਤ ਸਿੰਘ ਨੇ ਉਸ ਬੀਬੀ ਨੂੰ ਜਾ ਕੇ ਮੱਥਾ ਟੇਕਿਆ, ਰਿਸ਼ਤੇ 'ਚ ਭੂਆ ਲੱਗਦੀ ਸੀ। ਕਹਿੰਦਾ, ਭੂਆ ਕੀ ਹਾਲ ਆ, ਫੁੱਫੜ ਕਿੱਥੇ ਆ? ਉਹ ਕਹਿੰਦੀ ਅੰਦਰ ਬੈਠਾ ਰਹਿਰਾਸ ਕਰਦਾ। ਬੇਅੰਤ ਸਿੰਘ ਅੰਦਰ ਆ ਗਿਆ, ਸਾਹਮਣੇ ਫੁੱਫੜ ਦੇ ਬਹਿ ਗਿਆ। ਗੱਲਬਾਤ ਚੱਲੀ। ਸਰਦਾਰ ਕੇਹਰ ਸਿੰਘ ਨੇ ਅਗਲੀ ਗੱਲ ਕਰਕੇ ਆਖਿਆ, ਬੇਅੰਤ ਸਿਆਂ, ਅੱਜ ਮੈਂ ਉਹ ਬਾਜ ਵੇਖ ਕੇ ਆਇਆ ਜਿਹੜਾ ਗੁਰਦੁਆਰੇ ਸੀਸਗੰਜ ਤੇ ਬੰਗਲਾ ਸਾਹਿਬ ਉੱਡਦਾ ਫਿਰਦਾ ਸੀ, ਤੇ ਮੇਰਾ ਵੀ ਮਨ ਐਂ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਕੋਲ ਨਾ ਸੇਵਾ ਲੈਣ ਨੂੰ ਫਿਰਦੇ ਆ। ਵੇਖੋ ਜ਼ਿੰਦਗੀ ਜਿਨ੍ਹਾਂ ਦੀ ਬਦਲਦੀ ਆ। ਇਹ ਨਾ ਚੀਜ਼ ਵੇਖਿਆ ਕਰੋ ਵੀ ਪਹਿਲਾਂ ਕਿੱਦਾਂ ਦਾ ਸੀ, ਕਿਸੇ ਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ। ਬੇਅੰਤ ਸਿੰਘ ਉੱਠ ਕੇ ਕਹਿੰਦਾ, ਉਹ ਫੁੱਫੜਾ, ਤੁਹਾਡੀਆਂ ਹੈਨਾ ਗੱਲਾਂ ਨੇ ਤੇ ਅੱਗੇ ਤਖਤ ਢਵਾਤਾ, ਹੈਨੀਆਂ ਗੱਲਾਂ ਨੇ ਤੇ ਉਹ ਕਰਾਤਾ, ਆਹ ਕਰਾਤਾ, ਮੈਂ ਨਹੀਂ ਮੰਨਦਾ ਕਿਸੇ ਬਾਜ ਬੂਜ ਨੂੰ। ਇੰਨੀ ਗੱਲ ਕਹਿ ਕੇ ਤੇ ਬੇਅੰਤ ਸਿੰਘ ਉੱਠ ਕੇ ਚਲਾ ਗਿਆ। ਅਗਲੇ ਦਿਨ ਬੇਅੰਤ ਸਿੰਘ ਆਪਣੀ ਡਿਊਟੀ ਉੱਤੇ ਆਇਆ, ਮੇਨ ਗੇਟ ਇੰਦਰਾ ਗਾਂਧੀ ਦੀ ਕੋਠੀ ਦਾ, ਉਹਦੇ ਬਾਹਰ-ਬਾਹਰ ਡਿਊਟੀ ਆ। ਸਾਹਮਣੇ ਸਬ ਇੰਸਪੈਕਟਰ ਬਲਬੀਰ ਸਿੰਘ ਖਲੋਤਾ ਵਾ। ਬਲਬੀਰ ਸਿੰਘ ਨੇ ਗੱਲ ਕਰਦਿਆਂ ਕਰਦਿਆਂ ਆਖਿਆ, ਅਫਸਰੋ, ਇੱਕ ਬਾਜ ਦਾ ਰੌਲਾ ਵਾ ਲੋਕਾਂ ਦੇ ਵਿੱਚ ਕਿ ਬਾਜ ਉੱਡਦਾ ਫਿਰਦਾ, ਬਾਜ ਉੱਡਦਾ ਫਿਰਦਾ, ਤੇ ਬਾਜ ਲੋਕੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੁਨੇਹਾ ਭੇਜਿਆ, ਤੇ ਕਈ ਲੋਕੀ ਤੇ ਵਾਕਈ ਉਹਨੂੰ ਸੁਨੇਹਾ ਮੰਨਣ ਡਏ ਆ। ਅੱਜ ਸਵੇਰ ਦਾ ਉਹ ਬਾਜ ਮੈਡਮ ਦੀਆਂ ਕੋਠੀਆਂ ਦੇ ਉੱਤੇ ਵੀ ਉੱਡਦਾ ਵੇਖਿਆ ਲੋਕਾਂ ਨੇ, ਬਾਜ ਮੈਡਮ ਦੀ ਕੋਠੀ ਤੱਕ ਆ ਗਿਆ।
ਤੇ ਬੇਅੰਤ ਸਿੰਘ ਹੱਸ ਕੇ ਕਹਿੰਦਾ, ਮੇਰੇ ਫੁੱਫੜ ਦਾ ਜੂਠਾ ਤੇ ਨਹੀਂ ਖਾ ਕੇ ਆਇਆ? ਮੇਰਾ ਫੁੱਫੜ ਵੀ ਰਾਤੀਂ ਕਹਿੰਦਾ ਇਹ ਬਾਜ਼ ਉੱਡਦਾ ਫਿਰਦਾ, ਤੂੰ ਵੀ ਕਹਿੰਦਾ ਬਾਜ਼ ਉੱਡਦਾ ਫਿਰਦਾ। ਤੇ ਬਲਬੀਰ ਸਿੰਘ ਨੇ ਆਖਿਆ, ਜੂਠਾ ਤੇ ਨਹੀਂ ਖਾਧਾ, ਪਰ ਉਹ ਬਾਜ਼ ਉਹ ਸਾਹਮਣੇ ਰੁੱਖ ਦੇ ਉੱਤੇ ਬੈਠਾ ਵਾ, ਸਵੇਰ ਦੇ ਲੋਕੀ ਉਹਨੂੰ ਵੇਂਹਦੇ ਆ। ਬੇਅੰਤ ਸਿੰਘ ਹੱਸ ਕੇ ਕਹਿੰਦਾ, ਜਾ ਵਾਅਦਾ ਰਿਹਾ, ਜਿਹੜਾ ਸੁਨੇਹਾ ਤੇਰਾ ਗੁਰੂ ਗੋਬਿੰਦ ਸਿੰਘ ਨੇ ਘੱਲਿਆ ਨਾ, ਉਹ ਸੁਨੇਹਾ ਸਭ ਤੋਂ ਪਹਿਲਾਂ ਬੇਅੰਤ ਸਿੰਘ ਲਊਗਾ, ਜੇ ਇਹੋ ਹੀ ਬਾਜ਼ ਉੱਡ ਕੇ ਤੇ ਮੇਰੇ ਹੱਥ ਦੇ ਉੱਤੇ ਬਵੇ। ਇਤਿਹਾਸ ਬਣਨਾ ਸੀ, ਸੁਨੇਹਾ ਲੱਗਣਾ ਸੀ ਗੁਰੂ ਕਲਗੀਆਂ ਵਾਲੇ ਦਾ। ਦੋਵੇਂ ਗੱਲੀਂ ਬਾਤੀਂ ਲੱਗ ਗਏ। ਗੱਲੀਂ ਬਾਤੀਂ ਪਤਾ ਹੀ ਨਾ ਲੱਗਾ ਬੇਅੰਤ ਸਿੰਘ ਨੂੰ ਕਿ ਉਹ ਬਾਜ਼ ਵਾਕਈ ਉੱਡ ਕੇ ਤੇ ਉਸ ਬੇਅੰਤ ਸਿੰਘ ਦੇ ਹੱਥ ਦੇ ਉੱਤੇ ਬੈਠਾ ਸੀ। ਦੋਵੇਂ ਜਾਣੇ ਚੁੱਪ। ਬੇਅੰਤ ਸਿੰਘ ਦੀਆਂ ਅੱਖਾਂ ਚੋਂ ਮੋਟੇ-ਮੋਟੇ ਹੰਝੂ ਪਾਣੀ ਦੇ ਨਿਕਲੇ, ਰੋਇਆ ਰੱਜ ਕੇ। ਆਖਰਕਾਰ ਉਹ ਬਾਜ਼ ਉੱਡ ਕੇ ਇੰਦਰਾ ਗਾਂਧੀ ਦੇ ਬਨੇਰੇ ਤੇ ਜਾ ਕੇ ਬਹਿ ਗਿਆ, ਜਿਵੇਂ ਬਾਜ਼ ਨੇ ਸਾਰਾ ਕੁਝ ਹੀ ਕਲੀਅਰ ਕਰ ਦਿੱਤਾ ਹੋਵੇ। ਡਿਊਟੀ ਖਤਮ ਕਰਕੇ ਬੇਅੰਤ ਸਿੰਘ ਕੇਹਰ ਸਿੰਘ ਦੇ ਕੋਲ ਆ ਗਿਆ। ਮੱਥਾ ਟੇਕ ਕੇ ਕਹਿੰਦਾ, ਫੁੱਫੜਾ, ਤੂੰ ਸੱਚਾ, ਤੇਰਾ ਬਾਜ਼ ਸੱਚਾ, ਤੇਰਾ ਗੁਰੂ ਸੱਚਾ, ਤੇਰੇ ਗੁਰੂ ਨੇ ਸੇਵਾ ਲਾ ਦਿੱਤੀ ਆ ਤੇ ਤੇਰਾ ਪੁੱਤ ਸੇਵਾ ਲੈਣ ਵਾਸਤੇ ਤਿਆਰ ਬਰ ਤਿਆਰ ਆ। ਇਹ ਸੇਵਾ ਪੰਥ ਦੀ ਪਹਿਲਾਂ ਮੈਂ ਕਰਨੀ ਆ। ਸਰਦਾਰ ਕੇਹਰ ਸਿੰਘ ਨੇ ਹੱਸ ਕੇ ਆਖਿਆ, ਜੇ ਤੂੰ ਕਰ ਜਾਵੇਂ ਤੇ ਫਿਰ ਕੰਮ ਹੀ ਬੜਾ ਵਧੀਆ। ਪਰ ਬੇਅੰਤ ਸਿਆਂ, ਕੰਮ ਕੱਲੇ ਬੰਦੇ ਵਾਲਾ ਨਹੀਂ ਆ, ਬੰਦੇ ਇੱਕ ਦੋ ਚਾਹੀਦੇ ਆ ਵਿੱਚ, ਤੇ ਚਾਹੀਦੇ ਧੜੱਲੇਦਾਰ ਆ ਜਿਹੜੇ ਕੰਮ ਕਰਨ। ਲੱਭ ਕੋਈ ਚੰਗਾ ਜਿਹਾ ਬੰਦਾ। ਬੇਅੰਤ ਸਿੰਘ ਨੇ ਲੱਭਣਾ ਸ਼ੁਰੂ ਕੀਤਾ, ਹਾਂ ਕਈਆਂ ਕੀਤੀ, ਸਾਰੇ ਨਾਂਹ ਕਰ ਜਾਂਦੇ ਰਹੇ। ਆਖਰਕਾਰ ਇੱਕ ਦਿਨ ਉਹਦੀ ਨਿਗਾਹ ਪਈ, ਸਾਹਮਣੇ ਉਹਨਾਂ 21 ਕੁ ਸਾਲਾਂ ਦਾ ਮੁੰਡਾ ਤੁਰਿਆ ਆਵੇ। ਇਹਨੂੰ ਭਲਵਾਨ ਭਲਵਾਨ ਕਹਿੰਦੇ ਸੀ, ਭਲਵਾਨ। ਭਲਵਾਨ ਤੁਰਿਆ ਆਵੇ। ਇਹਦਾ ਪਿੰਡ ਆ ਅਗਵਾਨ, ਇਹਦਾ ਅਸਲੀ ਨਾਮ ਆ ਸਤਵੰਤ ਸਿੰਘ। ਸਤਵੰਤ ਸਿੰਘ ਨੂੰ ਆਉਂਦਿਆਂ ਬੇਅੰਤ ਸਿੰਘ ਨੇ ਵੇਖਿਆ ਤੇ ਸਤਵੰਤ ਸਿੰਘ ਦੇ ਪੈਰੀਂ ਨਾ ਇੱਕ ਛਿੱਤਰ ਟੁੱਟਾ ਤੇ ਇੱਕ ਛਿੱਤਰ ਪੂਰਾ। ਤੇ ਬੇਅੰਤ ਸਿੰਘ ਹੱਸ ਕੇ ਕਹਿੰਦਾ, ਮਿੱਤਰਾ, ਇੱਕ ਛਿੱਤਰ ਪੂਰਾ, ਇੱਕ ਟੁੱਟਾ, ਐਡੀ ਗਰੀਬੀ ਆ ਗਈ ਵੀ ਛਿੱਤਰ ਵੀ ਪੂਰਾ ਨਹੀਂ ਹੈਗਾ। ਤੇ ਸਤਵੰਤ ਸਿੰਘ ਹੱਸ ਕੇ ਕਹਿੰਦਾ, ਅਫਸਰੋ, ਆਹ ਛਿੱਤਰ ਟੁੱਟੇ ਦੀ ਕਹਾਣੀ ਵੀ ਸੁਣ ਲਓ। ਅੱਜ ਮੈਂ ਡਿਊਟੀ ਤੇ ਆਉਂਦਾ ਸਾਂ, ਜਿਹੜੇ ਥਰੀ ਵੀਲਰ 'ਚ ਮੈਂ ਬਹਿ ਗਿਆ, ਇੱਕ ਮੋਟਾ ਜਿਹਾ ਲਾਲਾ ਬਹਿ ਗਿਆ। ਉਹ ਮੇਰੀ ਪੱਗ ਵੇਖ ਕੇ, ਦਾੜ੍ਹੀ ਵੇਖ ਕੇ ਤੇ ਮੈਨੂੰ ਲੱਗ ਪਿਆ ਚਿੜਾਉਣ, ਭਿੰਡਰਾਂ ਵਾਲੇ ਨੇ ਜੇ ਕਰ ਦਿਆ, ਭਿੰਡਰਾਂ ਵਾਲੇ ਨੇ ਵੋ ਕਰ ਦਿਆ। ਤੇ ਮੈਂ ਮਨ ਹੀ ਮਨ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਡਿਊਟੀ ਤੇ ਬਾਅਦ 'ਚ ਜਾਊਂਗਾ, ਪਹਿਲਾਂ ਇਹਦੀ ਭੁਗਤ ਸਵਾਰਨੀ ਆ, ਆਟੋ ਕਿਤੇ ਉਹੋ ਜਿਹੀ ਥਾਂ ਤੇ ਖਲੋਵੇ ਜਿੱਥੇ ਮੌਕਾ ਪੂਰਾ ਹੋਵੇ। ਕਹਿੰਦਾ, ਅਫਸਰੋ, ਲਾਲੇ ਦੀ ਕਿਸਮਤ ਮਾੜੀ, ਆਟੋ ਖਲੋਤਾ ਹੀ ਉਸ ਗਲੀ ਦੇ ਅੱਗੇ ਜਿਹਦੇ 'ਚ ਹਨੇਰਾ ਘੁੱਪ ਸੀ ਤੇ ਉਹ ਕੱਲੀ ਅੱਗੋਂ ਬੰਦ ਸੀ। ਆਹ ਛਿੱਤਰ ਉਹਦੇ ਤੇ ਹੀ ਮੈਂ ਤੋੜ ਕੇ ਆਇਆ। ਸਰਦਾਰ ਬੇਅੰਤ ਸਿੰਘ ਨੇ ਹੱਸ ਕੇ ਆਖਿਆ, ਵਾਹ ਓ ਮਰਦਾ, ਕੰਨ ਦੇ ਵਿੱਚ ਗੱਲ ਸਾਰੀ ਦੱਸੀ ਵੀ ਆਹ ਕੰਮ ਕਰਨਾ ਈ। ਤੇ ਸਤਵੰਤ ਸਿੰਘ ਨੇ ਛਾਤੀ ਤੇ ਹੱਥ ਮਾਰ ਕੇ ਆਖਿਆ, ਪਹਿਲ ਦੇ ਆਧਾਰ ਤੇ ਕਰਾਂਗਾ। ਉਹ ਕਹਿੰਦਾ, ਜਵਾਬ ਨਾ ਦੇ ਜੀਂ ਮੁੜ ਕੇ। ਕਹਿੰਦਾ, ਮਾਝੇ ਦਾ ਮਝੈਲ ਆ, ਮਾਝੇ ਦਾ ਖੂਨ ਮੇਰੀਆਂ ਰਗਾਂ ਦੇ ਅੰਦਰ ਆ, ਮਾਝੇ ਵਾਲੇ ਅੜ ਗਏ ਸੋ ਅੜ ਗਏ, ਭੱਜਣਗੇ ਨਹੀਂ। ਲੋੜ ਪਈ ਤੇ ਤੇਰੀ ਜਗ੍ਹਾ ਦੇ ਉੱਤੇ ਮਰਨਾ ਵੀ ਪ੍ਰਵਾਨ ਆ, ਪਰ ਇੰਦਰਾ ਗਾਂਧੀ ਕੋਲੋਂ ਢੱਠੇ ਤਖਤ ਦਾ ਬਦਲਾ ਪਹਿਲ ਦੇ ਆਧਾਰ ਤੇ ਲਵਾਂਗੇ। ਕੇਹਰ ਸਿੰਘ, ਬੇਅੰਤ ਸਿੰਘ ਤੇ ਸਤਵੰਤ ਸਿੰਘ ਤਿੰਨੇ ਸੂਰਮੇ ਹੋਏ ਨੇ ਇਕੱਤਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਆਏ। ਇਹਨਾਂ ਢੱਠੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਇੱਕ ਅਰਦਾਸ।
ਅੱਛਾ, ਬਹੁਤ ਹੀ ਵਧੀਆ ਸੀ, ਮਤਲਬ ਕਿ ਸੁਣਦੇ ਸੁਣਦੇ ਪਤਾ ਨਹੀਂ ਚੱਲਿਆ ਹੈ ਕਿ ਬੰਦਾ ਕਿੱਥੇ ਦਾ ਕਿੱਥੇ ਚਲਾ ਗਿਆ ਵੈ। ਅੱਛਾ, ਮੈਂ ਤੁਹਾਨੂੰ ਦੱਸ ਲਵਾਂ ਕਿ ਇਹ ਉਹਨਾਂ ਬਾਰੇ ਗੱਲ ਕਰਨ ਡਏ ਸੀ ਕਿ ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਠੀਕ ਹੈ, ਬੇਅੰਤ ਸਿੰਘ ਤੇ ਸਤਵੰਤ ਸਿੰਘ, ਇਹਨਾਂ ਦੋਵਾਂ ਨੇ ਜਿਹੜਾ ਨਾ, ਕਿਉਂਕਿ 84 ਵਿੱਚ ਜਿਹੜਾ ਵਾਕਿਆ ਹੋਇਆ ਸੀ, 84 ਵਿੱਚ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਹਮਲਾ ਕਰਵਾਇਆ ਤੇ ਫੌਜਾਂ ਚੜ੍ਹਾ ਦਿੱਤੀਆਂ ਸਨ, ਤੇ ਉਸ ਚੀਜ਼ ਦਾ ਬਦਲਾ ਲੈਣ ਵਾਸਤੇ ਉਹਨਾਂ ਨੇ ਇੰਦਰਾ ਗਾਂਧੀ ਨੂੰ ਕਤਲ ਕਰ ਦਿੱਤਾ ਸੀ। ਵੇਖਿਆ ਜਾਏ ਤੇ ਉਹ ਜਿਹੜੇ ਦੋਵੇਂ ਸਨ ਨਾ, ਉਹ ਦੋਵੇਂ ਉਹਦੇ ਬਾਅਦ ਚੋਂ ਗਾਰਡ ਬਣ ਗਏ ਸਨ। ਤੇ ਫਿਰ ਮਤਲਬ ਕਿ 31 ਅਕਤੂਬਰ ਨੂੰ ਉਹਨਾਂ ਨੇ ਇੰਦਰਾ ਗਾਂਧੀ ਨੂੰ ਮਾਰ ਦਿੱਤਾ ਸੀ ਤੇ ਉਹਦੇ ਤੇ ਵੀ ਇਹ ਗਾਣਾ, 31 ਅਕਤੂਬਰ ਨੂੰ ਇੰਦਰਾ ਮੌਤ ਦੀ ਗੱਡੀ ਚਾੜ੍ਹੀ। ਤੇ ਅੱਛਾ, ਇਹ ਉਹ ਦੋਵੇਂ ਸਨ। ਅੱਛਾ, ਇਹ ਚੀਜ਼ ਸੀ ਕਿ ਉਹਨਾਂ ਨੇ ਕਿਹਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਬਾਜ਼ ਸੀ, ਤੁਸੀਂ ਵੀਡੀਓ 'ਚ ਵੀ ਵੇਖਿਆ ਸੀ ਕਿ ਉਹ ਬਾਜ਼ ਜਿਹੜਾ ਸੀ ਨਾ, ਉਹ ਉੱਡਦਾ ਫਿਰਦਾ ਸੀ ਤੇ ਜਦੋਂ ਵਜ਼ੀਰ ਖਾਨ ਨੇ ਆਖਿਆ ਸੀ ਨਾ ਕਿ ਮੈਂ ਉਸ ਗੁਰੂ ਦੀ ਪੱਗ ਲਵਾਣਾ ਚਾਹੁੰਦਾ, ਉਹਦੀ ਟੋਪੀ ਲਾਹ ਕੇ ਲੈ ਗਿਆ ਸੀ।
ਬਾਜ਼ ਉਹਦੀ
ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਦੋਂ ਬਾਜ਼ ਉੱਥੇ ਉੱਡਦਾ ਫਿਰਦਾ ਸੀ ਤੇ ਸਾਰੇ ਲੋਕੀ ਕਹਿੰਦੇ ਸੀ ਕਿ ਇਹ ਕੋਈ ਸੇਵਾ ਲੈਣ ਆਇਆ ਵਾ, ਤੇ ਉਹ ਇਹ ਦੱਸਣ ਆਇਆ ਸੀ। ਤੇ ਵੇਖੋ ਇੰਨੀ ਵੱਡੀ ਗੱਲ ਕਿ ਉਹ ਬੇਅੰਤ ਸਿੰਘ ਨੇ ਕਿਹਾ ਕਿ ਜੇ ਇਹ ਬਾਜ਼ ਆ ਕੇ ਮੇਰੀ ਬਾਂਹ ਤੇ ਬਹਿ ਗਿਆ ਤੇ ਜਿਹੜੀ ਸੇਵਾ ਕਹੇਗੇ ਉਹ ਮੈਂ ਕਰਾਂਗਾ, ਉਹ ਮੈਂ ਕਰਾਂਗਾ। ਤੇ ਬੜੀ ਵੱਡੀ ਗੱਲ ਸੀ ਕਿ ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਚੱਲਿਆ, ਉਹ ਗੱਲਾਂ ਕਰਦੇ ਪਏ ਸੀ ਤੇ ਬਾਜ਼ ਆ ਕੇ
ਪਤਾ ਕਿਉਂ? ਉਹਨਾਂ ਨੇ ਤੇ ਇੱਕ ਮਜ਼ਾਕ ਸਮਝੀ ਸੀ ਕਿ ਆਮ ਬਾਜ਼ ਆ, ਉੱਡਿਆ ਫਿਰਦਾ ਵਾ, ਤੇ ਲੋਕਾਂ ਦੇ ਦਿਲ 'ਚ ਇਹ ਚੀਜ਼ਾਂ, ਉਹਨਾਂ ਨੂੰ ਇੱਕ ਯਕੀਨ ਸੀ।
ਪਰ ਕਈਆਂ ਨੂੰ ਯਕੀਨ ਸੀ। ਕਈਆਂ ਨੂੰ ਯਕੀਨ ਸੀ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਬਾਜ਼ ਹੈ, ਇਹ ਕੋਈ ਸੇਵਾ ਲੈਣ ਆਇਆ। ਤੇ ਵੇਖਿਆ ਜੀ, ਉਹ ਕਹਿੰਦੇ ਪਹਿਲੇ ਉੱਥੇ ਉੱਡਦਾ ਰਿਹਾ ਤੇ ਉਸ ਤੋਂ ਬਾਅਦ ਉਹ ਆ ਕੇ ਤੇ ਉੱਥੇ ਇੰਦਰਾ ਗਾਂਧੀ ਦੇ, ਤੇ ਉਸ ਤੋਂ ਬਾਅਦ ਜਾ ਕੇ ਦੀਵਾਰ ਦੇ ਉੱਤੇ ਬਹਿ ਗਿਆ। ਮਤਲਬ ਉਹਨਾਂ ਨੇ ਗੱਲ ਸਮਝਾਈ।
ਹਾਂਜੀ, ਇੱਕ ਇਸ਼ਾਰਾ ਦਿੱਤਾ ਕਿ ਮੈਂ ਇਹ ਕਰਵਾਉਣ ਵਾਸਤੇ ਆਇਆ ਵਾਂ।
ਇਹ ਕਰਵਾਉਣ ਵਾਸਤੇ ਆਇਆ ਵਾਂ। ਤੇ ਬੇਅੰਤ ਸਿੰਘ ਜਿਹੜੇ ਨੇ, ਉਹਨਾਂ ਨੇ ਇੰਦਰਾ ਗਾਂਧੀ ਨੂੰ ਫਿਰ ਉਹ ਮਤਲਬ 31 ਅਕਤੂਬਰ ਵਾਲੇ ਦਿਨ ਮਾਰਿਆ ਸੀ ਤੇ ਮਤਲਬ ਕਿ ਉਹਨਾਂ ਨੇ ਉਸ ਚੀਜ਼ ਦਾ ਬਦਲਾ ਲਿਆ ਸੀ। ਬਾਕੀ ਮਤਲਬ ਬੜੀ ਵਧੀਆ ਗੱਲ ਸੀ, ਮੈਨੂੰ ਲੱਗਦਾ ਬਹੁਤ ਘੱਟ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੋਏਗਾ। ਸਾਨੂੰ ਵਾਕਈ ਹੀ ਇੰਨੀ ਦੇਰ ਹੋ ਗਿਆ ਮੈਨੂੰ ਵੀ ਇਸ ਰਿਐਕਸ਼ਨ ਦਿੰਦੇ ਹੋਏ, ਮੈਨੂੰ ਇਸ ਚੀਜ਼ ਦਾ ਬਿਲਕੁਲ ਨਹੀਂ ਸੀ ਪਤਾ ਹੈ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਤਾਂ ਮਿਲਦੇ ਹਾਂ
ਸਬਸਕ੍ਰਾਈਬ ਵੀ ਕਰੋ। ਜੀ ਨਵੀਂ ਵੀਡੀਓ 'ਚ। ਰੱਬ ਰਾਖਾ।